ਰਾਹੂ ਦੋ ਆਵੇ ਨਾ ਬੰਦੇ ਤੇ ਕੇਸ ਪੈਂਦਾ ਹੀ ਪੈਂਦਾ, ਪਰਚਾ ਹੁੰਦਾ ਹੀ ਹੁੰਦਾ, ਚਾਹੇ ਚਲਾਨ ਹੀ ਕੱਟਿਆ ਜਾਵੇ। ਉਹਨੂੰ ਕਿਹਾ ਜਾਂਦਾ ਹੈ ਚਾਂਦੀ ਦੀ ਗੋਲੀ ਰੱਖ ਲੈ ਕੋਲ 4 ਗ੍ਰਾਮ ਦੀ, ਠੀਕ, ਤੇ ਆਉਂਦਾ ਜਾਂਦਾ ਕੁੱਤਿਆਂ ਨੂੰ ਖਾਣਾ ਪਾਈ ਜਾਈਂ, ਲੈ ਤੇਰੇ ਤੇ ਪਰਚਾ ਹੋ ਗਿਆ ਤਾਂ ਕਹੀਂ। ਪਰਚਾ ਹੀ ਨਹੀਂ ਹੁੰਦਾ ਜੇ ਗ੍ਰਹਿ ਸਹੀ ਰੱਖੂਗਾ, ਜੇਲ੍ਹ ਕਿਉਂ ਜਾਊਗਾ ਵੀ ਉਹ? ਜੇ ਜੇਲ੍ਹ ਜਾ ਰਿਹਾ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਉਹਨੇ ਆਪਣੇ ਗ੍ਰਹਿ ਖਰਾਬ ਕੀਤੇ ਆ।
ਤੁਸੀਂ ਕਹਿ ਰਹੇ ਹੋ ਕਿ ਇਲਾਜ ਕਰਨ ਨਾਲੋਂ ਅਵੋਇਡ, ਪਰਹੇਜ਼ ਕਰ ਲਓ।
ਪਰਹੇਜ਼, ਪਰਹੇਜ਼। ਮੈਂ ਕਹਿੰਦੀ ਆ ਇਲਾਜ ਨਾਲੋਂ ਪਰਹੇਜ਼, ਆਮ ਹੀ ਕਹਿੰਦੇ ਆ ਇਨਸਾਨ ਕਿ ਡਾਕਟਰ ਵੀ ਕਹਿੰਦੇ ਆ ਇਲਾਜ ਨਾਲੋਂ ਪਰਹੇਜ਼ ਚੰਗਾ, ਹਨਾ। ਤੇ ਇਹ ਜਿਹੜੀ ਤੁਹਾਡੀ ਜਨਮ ਪੱਤਰੀ ਹੈ, ਤੁਹਾਡੀ ਸਕੈਨ ਹੈ, ਤੁਹਾਡੀ ਸਕੈਨ ਹੈ। ਜਦੋਂ ਤੁਸੀਂ ਕਿਸੇ ਐਸਟ੍ਰੋਲੋਜਰ ਕੋਲ ਜਾਣਾ, ਉਹਨੇ ਤੁਹਾਡੀ ਸਕੈਨ ਦੇਖਣੀ, ਉਹਨੇ ਕਹਿ ਦੇਣਾ ਆਹ ਪਰਹੇਜ਼ ਕਰੀ, ਆਹ ਨਾ ਕਰੀ, ਆਹ ਕਰੇਂਗਾ ਤਾਂ ਆਹ ਹੋ ਜੂ। ਤੇ ਜਦੋਂ ਵਰਸ਼ ਕੁੰਡਲੀ ਆਊਗੀ, ਵਰਸ਼ ਕੁੰਡਲੀ ਮਤਲਬ ਜਨਮ ਦਿਨ ਤੋਂ ਬਾਅਦ ਗ੍ਰਹਿ ਬਦਲਦੇ ਆ, ਉਹਨੂੰ ਦੱਸੋ ਕਿ ਇਸ ਸਾਲ ਆਹ ਆਇਆ, ਬਚ ਕੇ ਰਹੀਂ, ਨਹੀਂ ਤਾਂ ਆਹ ਹੋ ਜੂ। ਬਚ ਕੇ ਰਹੀਂ ਤਾਂ ਉਹ ਕਹੂਗਾ ਵੀ ਫਿਰ ਮੈਂ ਕੀ ਕਰਾਂ? ਉਹਨੂੰ ਕਹੀਦਾ ਆਹ ਨਾ ਕਰੀ, ਲੈ ਤੂੰ ਜੇਲ੍ਹ ਚਲ ਗਿਆ ਤਾਂ ਕਹੀਂ, ਨਹੀਂ ਤਾਂ ਦੇਖੀ ਬਾਬੂ ਜੇਲ੍ਹ ਚਲ ਜਾਣਾ। ਅਗਲਾ ਨਹੀਂ ਕਰਦਾ, ਅਗਲਾ ਨਹੀਂ ਕਰੂ। ਜੇ ਅਗਲਾ ਕਹਿੰਦਾ ਵੀ ਹੋ ਜਾਂਦਾ ਜੀ, ਮੈਂ ਕਹਿੰਦੀ ਕਰਕੇ ਦੇਖ ਲੈ ਫਿਰ।
ਫਿਰ ਡਰ ਦਾ ਵੀ ਬਿਜ਼ਨਸ ਹੈ ਨਾ, ਅਗਲਾ ਡਰ ਗਿਆ ਵੀ ਮੈਂ,
ਡਰਿਆ ਕਾਤੇ? ਸੰਤਰਕ ਕਰਨਾ ਹੈ। ਨਹੀਂ ਸਿਮਰ ਜੋ ਡਰਾਉਣਾ ਨਹੀਂ ਹੈ ਅਗਲੇ ਨੂੰ। ਤੁਸੀਂ ਨਹੀਂ ਕਹੋਗੇ ਕਿ ਸਾਹਮਣੇ ਟੋਆ, ਤਾਂ ਅਗਲਾ ਅੱਖਾਂ ਬੰਦ ਕਰਕੇ ਵਿੱਚ ਗਿਰ ਜੂ। ਤੁਹਾਡਾ ਕੰਮ ਹੈ, ਤੁਹਾਡਾ ਫਰਜ਼ ਹੈ ਅਗਲੇ ਨੂੰ ਬਚਾਉਣਾ।
ਪਰ ਉਹ ਉਹਦੇ ਦਿਮਾਗੀ ਤੌਰ ਤੇ ਉਹਦੇ ਅੰਦਰ ਬੈਠੂ ਵੀ ਮੇਰੇ ਐਤਕੀ ਕਹਿਤਾ ਜੀ ਭੈਣ ਜੀ ਹੋਣਾਂ ਨੇ ਵੀ ਜੇਲ੍ਹ ਜਾ ਸਕਦਾ, ਉਹ ਡਰੀ ਜਾਊਗਾ ਵੀ ਜੇਲ੍ਹ ਜੇਲ੍ਹ ਜੇਲ੍ਹ।
ਜੇਲ੍ਹ ਕਿਉਂ ਜਾਊਗਾ ਉਹ ਜੇ ਆਪਣੇ ਗ੍ਰਹਿ ਸਹੀ ਰੱਖੂਗਾ? ਤੇ ਦੂਜੀ ਗੱਲ, ਉਹ ਇਹੋ ਜਿਹਾ ਕੰਮ ਕਰ ਰਿਹਾ ਹੋਊਗਾ ਤਾਂ ਹੀ ਉਹਨੂੰ ਕਵਾਂਗੇ ਵੀ ਭਾਈ ਤੂੰ ਜੇਲ੍ਹ ਦੇ ਕੋਈ ਇਦਾਂ ਦੇ ਕੰਮ ਤੇ ਨਹੀਂ ਕਰ ਰਿਹਾ? ਨਹੀਂ ਜੀ, ਤਾਂ ਫਿਰ ਅੱਛਾ ਜੇਲ੍ਹ ਦਾ ਯੋਗ ਹੈ, ਵੈਸੇ ਜੇ ਤੁਸੀਂ ਇਦਾਂ ਨਹੀਂ ਕਰ ਰਹੇ ਤਾਂ ਇਦਾਂ ਇਦਾਂ ਵੀ ਦੋ ਤਿੰਨ ਪਰਹੇਜ਼ ਕਰ ਲਿਓ ਤਾਂ ਕੁਛ ਨਹੀਂ ਹੁੰਦਾ। ਹੁਣ ਬੰਦਾ ਘਰ ਬੈਠਾ ਹੈ, ਖੇਤੀਬਾੜੀ ਕਰ ਰਿਹਾ, ਉਹ ਕਿਉਂ ਜਾਊਗਾ ਜੇਲ੍ਹ? ਉਹਦੇ ਜੇ ਰਾਹੂ ਚੱਲੂਗਾ ਦੂਜੇ, ਤਾਂ ਉਹਨੂੰ ਕਵਾਂਗੇ ਵੀ ਪੰਛੀਆਂ ਨੂੰ ਸਤਨਾਜਾ ਪਾਈ ਜਾ, ਕੁਛ ਨਹੀਂ ਹੁੰਦਾ। ਗ੍ਰਹਿ ਤਾਂ ਆਪਣਾ ਕੰਮ ਕਰਨਗੇ, ਜ਼ਰੂਰ ਕਰਨਗੇ, ਭਾਵੇਂ ਕੁਛ ਹੀ ਹੋਵੇ। ਹੁਣ ਕਿਸੇ ਨਾਲ ਲੜਾਈ ਝਗੜਾ ਮਾੜਾ ਮੋਟਾ ਹੋ ਗਿਆ, ਥਾਣੇ ਜਾਣਾ ਪੈ ਸਕਦਾ ਜੀ, ਚੱਕਰ ਲੱਗ ਸਕਦਾ। ਫਿਰ ਉਹਨੂੰ ਕਹੀਦਾ, ਅਗਲਾ ਕਹਿੰਦਾ ਨਾ ਲੱਗੇ ਜੀ ਕੋਈ ਪਰਹੇਜ਼ ਦਾ, ਤੂੰ ਜਾਈਂ ਜਾ ਕੇ ਕਚਹਿਰੀਆਂ 2 ਘੰਟੇ ਬੈਠ ਆਈ, ਥਾਣੇ ਜਾਈਂ 2 ਘੰਟੇ ਬੈਠ ਆਈ, ਉੱਥੇ ਪਾਣੀ ਪੀ ਆਈ। ਬਈ ਕੁਦਰਤ ਨੇ ਪਹੁੰਚਾਉਣਾ, ਆਪ ਹੀ ਚਲ ਜਾਓ, ਜਾਓ ਜਾ ਕੇ ਪੀ ਆਓ। ਕਈਆਂ ਦੇ ਹੁਣ ਹਸਪੀਟਲ ਦੇ ਯੋਗ ਹੈ, ਜਿੱਦਾਂ ਤੁਸੀਂ ਜੇਲ੍ਹ ਦਾ ਕਿਹਾ, ਐਦਾਂ ਹਸਪੀਟਲ ਦੇ ਹੁੰਦੇ ਆ, ਹਨਾ। ਦਸਵੇਂ ਖਾਨੇ ਦੀ ਦਸ਼ਾ ਚੱਲ ਪਈ, ਦਸਵਾਂ ਖਾਨਾ ਹਸਪੀਟਲ ਕਿਹਾ ਗਿਆ ਐਸਟ੍ਰੋਲੋਜੀ 'ਚ। ਉਹਨੂੰ ਕਹੀਦਾ ਵੀ ਜਾਈਂ ਹਸਪਤਾਲ ਜਾ ਕੇ ਤੇ ਉੱਥੇ ਨਾ ਸਰਿੰਜਾਂ ਲੈ ਕੇ ਦੋ ਰੱਖ ਆਈ, ਕਿਸੇ ਜ਼ਰੂਰਤਮੰਦ ਨੂੰ ਦਵਾਈ ਲੈ ਕੇ ਦੇ ਆਈ, ਤਾਂ 15-20 ਦਿਨ ਬਾਅਦ, ਮਹੀਨੇ ਬਾਅਦ ਜਾ ਆਇਆ ਕਰ। ਇਹ ਕੀ ਹੋ ਗਿਆ? ਇਹ ਫਰਕ ਵੀ ਕੀ ਪੈਂਦਾ ਫਿਰ? ਕਿਸੇ ਨੂੰ ਦਵਾਈ ਵੀ ਮਿਲ ਗਈ ਤੇ ਅਗਲੇ ਦਾ ਉੱਥੇ ਵੀ ਰਹਿ ਗਿਆ ਮਨ।
ਜਿਵੇਂ ਲੋਕ ਜੇਲ੍ਹ ਚੋਂ ਮੰਗਾ ਕੇ ਰੋਟੀ ਖਾ ਲੈਂਦੇ ਆ ਜਾਂ ਹਸਪੀਟਲ ਚੋਂ ਮੰਗਾ ਕੇ, ਉਹੀ ਗੱਲ ਹੋ ਗਈ,
ਹਾਂ ਹਾਂ, ਇਹ ਵੀ ਕਹਿ ਦਿੰਦੇ ਆ ਕਈ ਲੋਕ ਵੀ ਰੋਟੀ ਮੰਗਾ ਕੇ ਖਾ ਲਓ, ਵੀ ਤੇਰੇ ਰੋਟੀ ਲਿਖੀ ਆ। ਪਰ ਮੇਰੇ ਹਿਸਾਬ ਨਾਲ ਜੇ ਇਦਾਂ ਦਾ ਹੈ ਤਾਂ ਚਲੋ ਖਾ ਵੀ ਲੈਣੀ, ਕੋਈ ਹਰਜ ਵੀ ਨਹੀਂ ਹੈ। ਪਰ ਜੇ ਤੁਸੀਂ ਪਰਹੇਜ਼ ਕਰਕੇ ਰੱਖਦੇ ਹੋ ਤਾਂ ਕੋਈ ਜੇਲ੍ਹ ਜੂਲ ਨਹੀਂ ਹੁੰਦੀ।
ਕੋਈ ਫਰਕ ਨਹੀਂ।
ਨਾ ਜੀ ਨਾ, ਜੇਲ੍ਹ ਹੁੰਦੀ ਨਹੀਂ, ਮਤਲਬ ਹੀ ਨਹੀਂ ਹੋ ਜੇ।
ਵਿਦੇਸ਼ ਜਾਣ ਦਾ ਵੀ ਯੋਗ ਬਣਦਾ ਵੀ ਜਦੋਂ ਸਮਾਂ ਆਉਣਾ ਉਦੋਂ ਹੀ ਜਾਣਾ ਹੈ ਬੰਦੇ ਨੇ, ਵੀ ਵੀਜ਼ਾ ਲੱਗਣਾ ਨਹੀਂ ਤਾਂ ਵੀ ਵੀਜ਼ਾ ਤਾਂ ਵੀਜ਼ਾ ਅਫਸਰ ਦੇ ਹੱਥ 'ਚ ਹੈ, ਜੋਤਸ਼ੀ ਦੇ ਹੱਥ 'ਚ ਕਿਵੇਂ ਹੋਇਆ ਮੈਨੂੰ ਇਹ ਸਮਝਾਓ।
ਹਾਂ, ਜਦੋਂ ਨੌਵੇਂ ਖਾਨ ਨਹੀਂ ਨਾ, ਕਿ ਕੋਈ ਜੋਤਸ਼ੀ ਦਾ ਹੱਥ ਨਹੀਂ, ਕਿਹਨੇ ਕਿਹਾ ਨਾ।
ਨਹੀਂ ਹੈਗਾ।
ਹਾਂ, ਜੋ ਹੁਣ ਕਈ ਲੋਕ ਕਹਿੰਦੇ ਆ ਕਿ ਵੀਜ਼ਾ ਲੱਗ ਜੂ, ਬਾਹਰ ਚੱਲ ਜਾਂਗੇ। ਤਾਂ ਉੱਥੇ ਦੇਖਿਆ ਜਾਂਦਾ ਕਿ ਨੌਵਾਂ ਖਾਨਾ ਜਿਹੜਾ ਹੈ ਨਾ ਮੰਨਿਆ ਜਾਂਦਾ ਐਸਟ੍ਰੋਲੋਜੀ ਦਾ, ਉਹ ਲੰਬੀ ਯਾਤਰਾ ਦਾ ਹੈ। ਤਾਂ ਅਸੀਂ ਮਤਲਬ ਐਸਟ੍ਰੋਲੋਜਰ ਜੋ ਵੀ ਹੈ, ਮੇਰੇ ਹਿਸਾਬ ਨਾਲ ਇਹੀ ਕਹਿੰਦੇ ਹੋਣਗੇ ਕਿ ਯਾਤਰਾ ਹੋ ਸਕਦੀ ਆ, ਘਰ ਤੋਂ ਦੂਰ ਜਾ ਸਕਦੇ ਹੋ। ਕੈਨੇਡਾ ਅਮਰੀਕਾ ਥੋੜਾ ਗ੍ਰਹਿਾਂ ਨੇ ਬਣਾਏ ਆ ਜਿਹੜਾ ਕਵੇ ਵੀ ਭਾਈ ਤੂੰ ਕੈਨੇਡਾ ਜਾ ਰਿਹਾ, ਤੂੰ ਅਮਰੀਕਾ ਜਾ ਰਿਹਾ। ਇਹ ਗ੍ਰਹਿਾਂ ਨੇ ਥੋੜਾ ਬਣਾਏ ਆ।